ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਅੱਜ ਤੁਹਾਨੂੰ ਆਪਾਂ ਉਹ ਪਵਿੱਤਰ ਦਰਸ਼ਨ ਕਰਾਉਣੇ ਹਨ ਕਿਲਾ ਅਸਤਬਲ ਵਿੱਚ, ਜੋ ਹਰ ਸਿੱਖ ਲਈ ਬੜੇ ਹੀ ਕੀਮਤੀ ਆ। ਆਪਾਂ ਗੱਲ ਕਰਦੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਦੀ ਦੇ ਘੋੜਿਆਂ ਦੇ ਵੰਸ਼ ਵਿੱਚੋਂ ਅੱਗੇ ਤੁਹਾਨੂੰ ਘੋੜੇ ਦਿਖਾਉਣੇ ਆ, ਜਿਹੜੇ Hazur Sahib ਤੋਂ ਕਿਲਾ ਅਸਤਬਲ ਵਿੱਚ ਲਿਆਂਦੇ ਗਏ ਹਨ। ਇੱਥੇ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਇਹਨਾਂ ਦੀ ਸੰਭਾਲ ਹੋ ਰਹੀ ਆ। ਸੰਗਤ ਜੀ, ਸਾਨੂੰ ਇਤਿਹਾਸ ਵੀ ਯਾਦ ਕਰਾਉਂਦਾ ਵਾ, ਜਦੋਂ ਗੁਰੂ ਸਾਹਿਬ ਨੇ ਘੋੜਿਆਂ ਨਾਲ ਬੇਅੰਤ ਜੰਗਾਂ ਲੜੀਆਂ। ਉਹਨਾਂ ਨੇ ਨਾ ਕੇਵਲ ਧਰਮ ਦੀ ਰੱਖਿਆ ਕੀਤੀ ਆ, ਸਗੋਂ ਉਹਨਾਂ ਨੇ ਤਾਂ ਕਮਜ਼ੋਰਾਂ ਦੀ ਤੇ ਪੀੜਤਾਂ ਦੀ ਵੀ ਹਿਫਾਜ਼ਤ ਕੀਤੀ ਆ। ਇਹ ਘੋੜੇ ਸਾਡੇ ਲਈ ਖਾਲਸੇ ਦੀ ਸ਼ਾਨ, ਸ਼ੌਕਤ ਤੇ ਨਿਡਰਤਾ ਦੀ ਨਿਸ਼ਾਨੀ ਆ। ਅੱਜ ਵੀ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਸਾਡੇ ਦਿਲ 'ਚ ਉਹੀ ਰੂਹਾਨੀ ਜੋਸ਼, ਖਾਲਸੇ ਵਾਲੀ ਤਾਕਤ ਜਾਗ ਪੈਂਦੀ ਆ। ਦੋਸਤੋ, ਸਿਰਫ ਘੋੜੇ ਨਹੀਂ, ਇਹ ਸਾਡੀ ਵਿਰਾਸਤ, ਸਾਡਾ ਮਾਣ, ਸਾਡਾ ਇਤਿਹਾਸ ਵੀ ਆ। ਇਸ ਵੀਡੀਓ ਰਾਹੀਂ ਤੁਹਾਨੂੰ ਘਰ ਬੈਠੇ ਹੀ ਇਹ ਅਨਮੋਲ ਦਰਸ਼ਨ ਕਰਨ ਦਾ ਸੁਭਾਗਾ ਮੌਕਾ ਮਿਲਿਆ ਰਿਹਾ ਵਾ। ਆਓ ਸਾਰੇ ਰਲ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੂੰ ਯਾਦ ਕਰੀਏ ਤੇ ਆਪਣੇ ਜੀਵਨ ਵਿੱਚ ਹਿੰਮਤ, ਸੇਵਾ ਤੇ ਨਿਡਰਤਾ ਨੂੰ ਵਰਸਾਈਏ। ਤੇ ਸੰਗਤ ਜੀ, ਜੇ ਤੁਹਾਨੂੰ ਇਹ ਦਰਸ਼ਨ ਚੰਗੇ ਲੱਗੇ ਤਾਂ ਲਾਈਕ ਕਰ ਦਿਓ।